तो क्या जामिया को और मेरे को दूसरी बात बोलिए दाना करियर का प्रंग ਸਾਰੀ ਉਹ ਜਿਹੜੇ ਰੇਕ ਚੱਲ ਰਹੇ ਆ। ਆਓ ਮਾਤਾ ਜੀ ਬੈਠੋ ਅੱਡੀ ਸਾਡੇ ਨਾਲ। ਬੈਠ ਬੈਠ। ਤੁਸੀਂ ਅੱਡੀ ਗੱਡੀ 'ਚ ਬਹੁਤ ਨਾਲ ਬਗਾਨੇ ਆ। ਦੇਖੋ ਯਾਰ ਦਿਓ ਜਾ। ਉਹ ਰੱਤੀ ਆਉਂਦੀ ਨਹੀਂ ਉਹਦੀ ਮਾਰ ਹੈ। ਫਿਕਸਲ ਪਾਟੇ ਉਹਨੇ। ਇੱਕੇ ਕਰੇ ਤਨੁਰੂ ਗਿਆ ਨਾ ਟਮਾਟਾ ਪਾ ਲੈ। ਗਿਆ ਹੀ ਨਾ ਦਮੈਂ। ਚਲੋ ਫੋਨ ਤੋਂ ਸਿੱਜੇ। ਚਲ ਵੀ ਇਹ ਕਿਹਦੇ ਮਾਰੀ ਚੋ। ਹਾਂਜੀ ਆਪਣਾ ਨਾਮ ਦੱਸਦੇ। ਮੇਰਾ ਨਾਮ Anita Rani। ਹਾਂਜੀ ਕੀ ਆ ਤੁਹਾਡੇ ਬੇਟੇ ਨੂੰ ਗੋਲੀ ਲੱਗੀ ਉਹਦਾ ਕੀ ਨਾਮ ਆ ਤੇ ਕਿਦੋਂ ਨਿਕਲਿਆ ਹੀ ਘਰੋਂ? ਮੇਰੇ ਬੇਟੇ ਦਾ ਨਾਮ अरुण ਜੀ ਸਿੰਘ ਆ। ਉਹ ਹਜੇ ਹੁਣੇ 5 ਮਿੰਟ 10 ਮਿੰਟ ਪਹਿਲਾਂ ਹੀ ਨਿਕਲਿਆ ਵਾ ਰੋਟੀ ਖਾ ਕੇ। ਤੇ ਸਾਨੂੰ ਨਹੀਂ ਪਤਾ ਸਾਨੂੰ ਨਾਲ ਹੀ ਸਲੇਹਾ ਮਿਲ ਗਿਆ ਵੀ ਉਹਦੇ ਗੋਲੀਆਂ ਵੱਜ ਗਈਆਂ ਕਿੰਨੀਆਂ ਗੋਲੀਆਂ ਲੱਗੀਆਂ ਤਿੰਨ ਗੋਲੀਆਂ ਲਗੀਆਂ ਉਹਦੀ ਲੱਤ ਦੇ ਵਿੱਚ ਕਿੰਨਾ ਵੱਲੋਂ ਚਲਾਈਆਂ ਗਈਆਂ ਇਹ ਸਾਨੂੰ ਕੁਝ ਨਹੀਂ ਪਤਾ ਹਜੇ ਕੋਈ ਪੁਰਾਣਾ ਝਗੜਾ ਉਹਦਾ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਨਹੀਂ ਆਪਾਂ ਤਾਂ ਹਜੇ ਕੋਈ ਝਗੜਾ ਝਗੜਾ ਉਹਦਾ ਕੋਈ ਸੁਣਿਆ ਨਹੀਂ ਹਜੇ ਤੱਕ ਜਿਹੜਾ ਸੀਗਾ ਉਹ ਮੁੱਕ ਗਿਆ ਉਹਦਾ ਕੋਈ ਸਹਾਰੀਆਂ ਦਾ ਕਹਿੰਦਾ ਕਿ ਦੋਨੋਂ ਪਾਸੋਂ ਗੋਲੀਆਂ ਚੱਲੀਆਂ ਵੀ ਇਸ ਤਰ੍ਹਾਂ ਦੀ ਤੁਹਾਡੇ ਧਿਆਨ ਚ ਆ ਗਈ ਸਾਨੂੰ ਕੁਝ ਨਹੀਂ ਪਤਾ ਇਸ ਬਾਰੇ ਤੁਹਾਡਾ ਬੇਟਾ ਕਾਹਦੇ ਤੇ ਸੀ ਤੇ ਕਿਦੋਂ ਨਿਕਲਿਆ ਸੀ ਘਰੋਂ ਹਜੇ ਹੁਣੇ 5 ਮਿੰਟ ਪਹਿਲਾਂ ਮੋਟਰਸਾਈਕਲ ਤੇ ਹੀ ਨਿਕਲਿਆ ਵ ਟਾਈਮ ਹਜੇ 10-15 ਮਿੰਟ ਪਹਿਲਾਂ ਦੀ ਆ ਬਸ ਕੋਈ ਬੇਟੇ ਨੇ ਦੱਸਿਆ ਵੇ ਕਿ ਇਹਨਾਂ ਕੋਈ ਝਗੜਾ ਆ ਜੋ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਨਹੀਂ ਹੈ ਆਇਆ ਵਾ ਮੈਂ ਕੈਨ ਤੇ ਗਈ ਆ ਪੀ ਬਸ 5 ਮਿੰਟ ਪਹਿਲਾਂ ਆਇਆ ਵਾ ਤੇ ਰੋਟੀ ਆ ਕੇ ਖਾ ਕੇ ਤੇ ਮੇਰੇ ਕੋਲੋਂ ਨਿਕਲ ਆਇਆ ਵਾ ਸਿਰ ਕਹਿੰਦਾ ਮੈਂ ਆਨਾ ਹੋਣੇ ਕਾਨੂੰ ਕਿਸ ਤਰ੍ਹਾਂ ਪਤਾ ਚੱਲੇਗੀ ਸਾਨੂੰ ਸਾਡੇ ਕੋਲ ਦੋ ਮੁੰਡੇ ਗਏ ਨੇ ਉਹਨਾਂ ਨੇ ਕਿਹਾ ਵੀ ਤੁਹਾਡੇ ਮੁੰਡੇ ਨੂੰ ਗੋਲੀਆਂ ਵੱਜ ਗਈਆਂ ਤੇ ਅਹੀਂ ਭੱਜੇ ਆਏ ਉੱਥੋਂ ਬਸ ਕਿੰਨੀਆਂ ਗੋਲੀਆਂ ਲੱਗੀਆਂ ਕੀ ਕੰਡੀਸ਼ਨ ਤੁਸੀਂ ਮਿਲੇ ਬੇਡੇ ਨੂੰ ਅਸੀਂ ਵੇਖ ਕੇ ਆਏ ਹਾਂ ਜੇ ਉਹ ਹੋਸ਼ ਚ ਨਹੀਂਗਾ ਸੱਟਾਂ ਲੱਗੀਆਂ ਹਾਂਜੀ ਸੱਟ ਸਿਰ ਤੇ ਸੱਟਾਂ ਲੱਗੀਆਂ ਹੋਈਆਂ ਜ਼ਿਆਦਾ ਗੋਲੀਆਂ ਕਿੰਨੀਆਂ ਲੱਗੀਆਂ ਗੋਲੀਆਂ ਲੱਤ ਦੇ ਵਿੱਚ ਤਿੰਨ ਗੋਲੀਆਂ ਲੱਗੀਆਂ ਹਾਂ ਹੁਣ ਸਪੌਂਚੀ ਪੁੱਛਣੇ ਕੀ ਕੀ ਆਜ ਤੱਕ ਕੋਈ ਲੱਭਿਆ ਕਿ ਇਹਨੂੰ ਫੜਿਆ ਕਿ ਨਹੀਂ ਨਹੀਂ ਹਜੇ ਕੁਛ ਨਹੀਂ ਕਾਰਵਾਈ ਕੀਤੀ ਹਾਂਜੀ ਸਰ ਸਾਰੇ ਗੋਲੀ ਚੱਲੀ ਜਾਂ ਫਾਇਰ ਐਕਟ ਕਿੰਨੇ ਬੰਦੇ ਚੱਲੇ ਇਹ ਤੇ ਕੀ ਹੈਗਾ ਸਾਰਾ ਕੰਮ ਤੇ ਆਨੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਵੀ ਇੱਥੇ ਇਸਲਾ ਏਰੀਆ 'ਚ ਗੋਲੀ ਚੱਲੀ ਸੀ ਤੇ ਅੱਗੇ ਚੈੱਕ ਕਰ ਰਹੇ ਜੀ ਹਜੇ ਇੱਕ ਬੰਦਾ ਇੰਜਰਡ ਹੈ ਜੀ ਇੱਕ ਬੰਦਾ ਜੀ ਦੱਸਿਆ ਜਾ ਰਿਹਾ ਵੀ ਜੇ ਦੂਸਰੀ ਪਾਰਟੀ ਦੇ ਕੋਈ ਬੰਦਾ ਇੰਜਰਡ ਹੈ ਚੈੱਕ ਕਰ ਰਹੇ ਜੀ ਅਜੇ ਇਸ ਬਾਰੇ ਕੁਝ ਨਹੀਂ ਕਿਹਾ ਡਾਕਟਰ ਹੀ ਦੱਸ ਸਕਦੇ ਜੀ ਕਿੰਨੀ ਗੋਲੀ ਲੱਗੀ ਬਸ ਇੰਨਾ ਪਤਾ ਵੀ ਗੋਲੀ ਚਲੀ ਕੋਈ ਪ੍ਰਾਣੀ ਰੰਜਿਸ਼ ਹੈ ਸਾਰਾ ਇਸ ਤਰ੍ਹਾਂ ਦੀ ਹਾਂ ਪ੍ਰਾਣੀ ਰੰਜਿਸ਼ ਹੈ ਨਬੀ ਤੇ ਹੁਣ ਤੱਕ ਕੋਈ ਗ੍ਰਿਫਤਾਰ ਹੋ ਚੁੱਕਾ ਨਹੀਂ ਨਹੀਂ ਜੇਸਟਾਡੇ ਸਾਹਮਣੇ ਆਈ ਹੈ ਬੰਦੇ ਕੌਣ ਨੇ ਜਿਸ ਨੇ ਮਤਲਬ ਗੋਲੀ ਚਲਾਈ ਗਈ ਹੈ ਜਿਹਨੂੰ ਲੱਗੀ ਗੋਲੀ ਉਹ ਕੌਣ ਨੇ ਉਹਨਾਂ ਦਾ ਕੋਈ ਨਾਮ ਅਜੇ ਸਾਨੂੰ ਕਲੀਅਰ ਨਹੀਂ ਹੈਗਾ ਸਾਨੂੰ ਨਾਮ ਕਲੀਅਰ ਹੁੰਦਾ ਤਾਂ ਫਿਰ ਆਪਾਂ ਕਰਦੇ ਹਾਂ ਥੈਂਕ ਯੂ ਸਰ ਠੀਕ ਹੈ ਜੀ ਥੈਂਕ ਯੂ